ਡੇਰਾ ਬਾਬਾ ਨਾਨਕ ਦੇ ਪਿੰਡ ਹਰਦਰਵਾਲ ਕਲਾਂ ਦੇ ਵਿੱਚ ਸਰਪੰਚੀ ਦੇ ਲਈ ਦੋ ਕਰੋੜ ਦੀ ਬੋਲੀ ਪਹੁੰਚ ਚੁੱਕੀ ਹੈ। ਪੰਜਾਬ ਦੇ ਵਿੱਚ ਹੁਣ ਤੱਕ ਦੀ ਸਭ ਤੋਂ ਵੱਧ ਬੋਲੀ ਹੈ ਸਰਪੰਚੀ ਦੇ ਵਾਸਤੇ। ਤਾਂ ਮੇਰੇ ਨਾਲ ਆਤਮਾ ਸਿੰਘ ਮੌਜੂਦ ਹੈਗੇ ਨੇ, ਜਿਨ੍ਹਾਂ ਦੇ ਵੱਲੋਂ ਇਹ ਬੋਲੀ ਦਿੱਤੀ ਗਈ ਹੈ। ਉਮੀਦਵਾਰ ਹੈਗੇ ਨੇ, ਸਰਪੰਚੀ ਦੇ ਚਾਹਵਾਨ ਨੇ। ਤਾਂ ਗੱਲਬਾਤ ਕਰਦੇ ਹਾਂ ਕਿ ਪਿੰਡ ਦੇ ਵਿੱਚ ਇਸ ਵੇਲੇ ਕਿਹੋ ਜਿਹਾ ਮਾਹੌਲ ਹੈਗਾ। ਤਾਂ ਆਤਮਾ ਜੀ, ਅਹ ਕੀ ਲੱਗ ਰਿਹਾ ਜੀ ਇਸ ਵਾਰ ਕਿਹੋ ਜਿਹਾ ਮਾਹੌਲ ਹੈ ਪਿੰਡ 'ਚ?
ਮਾਹੌਲ ਤੇ ਜੀ ਪਿੰਡ ਨੇ ਬਣਾਇਆ ਸਾਰਾ।
ਹਾਂ।
ਹਾਂਜੀ, ਇਹ ਮਾਹੌਲ ਕੋਈ ਸਾਡਾ ਆਪਣਾ ਨਹੀਂ, ਇਹ ਮਾਹੌਲ ਪਿੰਡ ਦਾ ਆ, ਕਿਉਂਕਿ ਦੋ ਤਿੰਨ ਦਿਨ ਤੋਂ ਆਵਾਜ਼ਾਂ ਆ ਰਹੀਆਂ ਸੀ ਗੁਰਦੁਆਰਾ ਸਾਹਿਬ।
ਹਾਂ ਹਾਂ
ਉਹਨੂੰ ਫਿਰ ਕੱਲ ਪਿੰਡ ਵਾਲਿਆਂ ਖੁੱਲਾ ਚੈਲੰਜ ਕਰਕੇ ਤੇ ਸੱਦਾ ਪੰਚਾਇਤ ਘਰ 'ਚ ਦਿੱਤਾ।
ਅੱਛਾ।
ਉਹ ਅਸੀਂ ਸਵੀਕਾਰ ਕੀਤਾ, ਸਾਰੇ ਲੋਕਾਂ ਨੇ, ਸਾਰੇ ਗਏ ਆ, ਸਾਰੇ ਆਪੋ ਆਪਣਾ ਜ਼ੋਰ ਲਾਇਆ ਜਿੱਥੋਂ ਤੱਕ ਕਿਸੇ ਦੀ ਚਾਹ ਵਾਸਤੇ।
ਹਾਂ ਹਾਂ ਅੱਛਾ ਹਾਂ ਇਹ ਫਿਰ ਬੋਲੀ ਨਾਲ ਹੀ ਚੁਣਿਆ ਜਾਂਦਾ ਸਰਪੰਚ ਪਿੰਡ 'ਚ ਕਿ ਇਸ ਵਾਰ ਹੋਇਆ ਇਹ?
ਹਾਂਜੀ, ਨਹੀਂ ਜੀ, ਇਸ ਵਾਰ ਬੋਲੀਆਂ ਨਾਲ ਤੇ ਨਹੀਂ ਚੁਣੇ ਜਾਂਦੇ, ਸਰਬਸੰਮਤੀ ਨਾਲ ਵੀ ਨਹੀਂ ਚੁਣਿਆ। ਤੇ ਤੁਹਾਨੂੰ ਪਤਾ ਸਰਪੰਚੀ ਤੇ ਸਰਪੰਚੀ ਤੇ ਉਹਦੀ ਹੁੰਦੀ ਹੈ ਜਿਹਦੀ ਸਰਕਾਰ ਹੋਵੇ।
ਹਾਂ
ਅੱਜ ਤੱਕ ਨਾ ਹੋਇਆ ਹੀ ਆ ਵੀ ਦੂਜਾ ਬਣਿਆ ਹੋਵੇ, ਤੇ ਨਾ ਆਪਣੇ ਪੰਜਾਬ 'ਚ ਇੰਨਾ ਵਧੀਆ ਕੋਈ ਇਹ ਸਿਸਟਮ ਹੀ ਆ।
ਹਾਂ ਹਾਂ
ਇਹਦੇ 'ਚ ਇਹ ਹੀ ਪਿੰਡ ਵਾਲੇ ਇੰਨੇ ਜ਼ਿਆਦਾ ਦੁਖੀ ਹੋ ਚੁੱਕੇ ਆ ਵੀ ਜਿਹੜਾ ਸਰਪੰਚ ਪੈਸੇ ਦੇ ਕੇ ਬਣ ਆਉਂਦਾ, ਉਹ ਬਾਅਦ 'ਚ ਪਿੰਡ ਦਾ ਕੁਛ ਨਹੀਂ ਕਰਦਾ।
ਹਾਂ ਹਾਂ ਹਾਂ
ਤੇ ਇਸ ਕਰਕੇ ਉਹਨਾਂ ਆਖਿਆ ਐਤਕਾ ਪਹਿਲਾ ਹੀ ਸਰਪੰਚ ਉਹ ਚੁਣਨਾ ਜਿਹੜਾ ਪਹਿਲਾਂ ਹੀ ਪੈਸੇ ਪਿੰਡ ਵਾਸਤੇ ਦੇਵੇਗਾ।
ਅੱਛਾ।
ਹਾਂਜੀ, ਉਹਦੇ ਵਿੱਚ ਇਹ ਸਾਰੀ ਪਿੰਡ ਵਾਲਿਆਂ ਦੀ ਹੀ ਦੇਣ ਆ, ਜਿਹੜਾ ਇੱਥੋਂ ਤੱਕ ਦੋ ਕਰੋੜ ਦੇ ਮਾਲਕ ਬਣਨੇ ਆ, ਉਹ ਇਸੇ ਕਰਕੇ ਬਣਨੇ ਆ, ਕਿਉਂਕਿ ਉਹਨਾਂ ਨੂੰ ਇਹਦਾ ਬਾਅਦ 'ਚ ਬੜੇ ਬੜੇ ਵੱਡੇ ਵੱਡੇ ਦੇ ਦਿੰਦੇ ਆ, ਹੌਸਲੇ ਦਿੱਤੇ ਜਾਂਦੇ ਆ, ਖੰਡ ਘਿਓ ਕੜਛੀਆਂ ਨਾਲ ਵੀ ਵੰਡਿਆ ਜਾਂਦਾ, ਪਰ ਬਾਅਦ ਚ ਆਉਂਦਾ ਕੁਝ ਨਹੀਂ, ਕਿਉਂਕਿ ਉਹ ਤੇ ਕਣਕ ਤੋਂ ਵੀ ਬੈਠੇ ਪਏ, ਜਿਹੜੇ ਮੈਂ ਦੋ ਦੋ ਚਾਰ ਚਾਰ ਤੋੜੇ ਲੈਂਦੇ, ਉਹ ਤੇ ਪੰਜ ਪੰਜ ਕਿੱਲੋ ਕਣਕ ਤੇ ਆਏ ਪਏ ਆ।
ਹਾਂ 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 ਹੂੰ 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 ਇਹ ਬੋਲੀ ਦੀ ਸ਼ੁਰੂਆਤ ਕਿਵੇਂ ਹੋਈ? ਅ,
ਅੱਜ ਕੋਈ ਦੋ ਕੁ ਤਿੰਨ ਦਿਨ ਤੋਂ ਪਹਿਲਾਂ ਇੱਕ ਕਲਿੱਪ ਆਈ ਸੀ, ਪਾਈ ਸੀ ਸਾਬਕਾ ਸਰਪੰਚ ਨੇ। ਉਸ ਤੋਂ ਬਾਅਦ ਕੰਮ ਜਿਹੜਾ ਥੋੜ੍ਹਾ ਜਿਹੀ ਤੇਜ਼ੀ 'ਚ ਫੜਨ ਲੱਗਾ। ਫਿਰ ਗੁਰਦੁਆਰਾ ਸਾਹਿਬ ਅਲੌਸਮੈਂਟਾਂ ਪਿੰਡ ਵਾਲਿਆਂ ਵੱਲੋਂ ਕੋਈ ਉਹਨਾਂ ਜੋ ਕੀਤਾ ਹੋਊਗਾ, ਕਿਉਂਕਿ ਤੁਹਾਨੂੰ ਪਤਾ ਜਿਹੜੀ ਅਨਾਉਂਸਮੈਂਟ ਪਿੰਡ ਦੀ ਉਹ ਕੋਈ ਆਮ ਅਨਾਉਂਸਮੈਂਟ ਨਹੀਂ ਹੁੰਦੀ, ਉਹ ਇੱਕ ਪਿੰਡ ਦੀ ਹੀ ਦਿਲ ਦੀ ਆਵਾਜ਼ ਹੁੰਦੀ ਆ।
ਹਾਂ ਹਾਂ ਹਾਂ
ਉਹਨੂੰ ਫਿਰ ਟਾਈਮ ਪਾਇਆ, ਉਹਨੂੰ ਸਾਰੇ ਲੋਕਾਂ ਨੇ ਸਵੀਕਾਰ ਕੀਤਾ। ਪੰਜਾਹ ਲੱਖ ਹੋਈ, ਫਿਰ ਆਪਾਂ ਇਕਵੰਜਾ ਲੱਖ ਦੀ ਦਿੱਤੀ, ਫਿਰ ਆਪਾਂ ਇਕਵੰਜਾ ਤੋਂ ਫਿਰ ਸੱਠ ਲੱਖ ਦੀ ਆਵਾਜ਼ ਆਈ, ਉਸ ਤੋਂ ਬਾਅਦ ਫਿਰ ਆਪਾਂ ਪੈਂਹਠ ਲੱਖ ਦੀ ਆਵਾਜ਼ ਦਿੱਤੀ।
ਹਾਂ ਹਾਂ ਅੱਛਾ।
ਪਰ ਜਦੋਂ ਪੈਂਹਠ ਲੱਖ ਤੋਂ ਪਹਿਲਾਂ ਹੀ ਉਹਨਾਂ ਗੁਰਦੁਆਰਾ ਸਾਹਿਬ ਆਖਿਆ ਵੀ ਕੋਈ ਅਨਾਉਂਸਮੈਂਟ ਉੱਦਾਂ ਨਹੀਂ ਆਏਗਾ ਜਿੰਨਾ ਚਿਰ ਚੈੱਕ ਬੁੱਕ ਲੈ ਕੇ ਨਹੀਂ ਆਏਗਾ।
ਅੱਛਾ।
ਹਾਂਜੀ, ਉਹਦੇ ਚੈੱਕ ਲਏ ਜਾਣਗੇ, ਰੱਖੇ ਜਾਣਗੇ।
ਹਾਂ
ਕੱਲ੍ਹ ਨੂੰ ਇਹ ਆ ਵੀ ਆਖੇਗਾ ਵੀ ਮੈਂ ਬਾਅਦ ਚ ਨਹੀਂ ਜੀ ਇੱਦਾਂ ਉੱਦਾਂ, ਉਹਦੇ 'ਚ ਕੋਈ ਨਹੀਂ, ਸ਼ਰੇਆਮ।
ਹਾਂ ਹਾਂ
ਫਿਰ ਉਹਨਾਂ ਅਲੌਸਮੈਂਟ ਤੋਂ ਬਾਅਦ ਟਾਈਮ ਰੱਖਤਾ ਗਿਆਰਾਂ ਦਾ, ਨੌ ਵਜੇ ਦਾ ਖੁੱਲ੍ਹਾ, ਵੀ ਨੌ ਵਜੇ ਤੋਂ ਪੰਚਾਇਤ ਘਰ ਆਉਣੇ ਚਾ ਆਓ, ਜਿਹੜਾ ਚਾਹਵਾਨ ਆ ਪਿੰਡ ਵਾਸਤੇ ਕੋਈ ਕਰਨਾ ਚਾਹੁੰਦਾ ਉਹ ਕਰ ਸਕਦਾ, ਤੇ ਆਪੋ ਆਪਣਾ ਸਾਰਾ ਜ਼ੋਰ ਲਾਓ।
ਅੱਛਾ। ਹਾਂ ਹਾਂ ਅੱਛਾ। ਹਾਂ
ਤੇ ਇਹ ਖੁੱਲੀ ਬੋਲੀ ਆ, ਕਿਹੜਾ ਕੋਈ ਕਿਸੇ ਦਾ ਉਹਲਾ।
ਇਹ ਕਿੰਨੇ ਕਿੰਨੇ ਜਣੇ ਸੀਗੇ ਫਿਰ ਬੋਲੀ ਦੇਣ ਵਾਲੇ?
ਵੇਖੋ ਜੀ, ਲਾਈਵ ਕੱਲ ਵੇਖਿਆ ਹੀ ਲੋਕਾਂ ਦੇ, ਚਲੋ ਸਾਰੇ ਪਤਵੰਤ ਸੱਜਣ ਆਏ ਸੀ, ਕੁਝ ਵਿੱਚੋਂ ਨਹੀਂ ਆਏ, ਉਹਨਾਂ ਵਾਸਤੇ ਤਾਂ ਦੀ ਇਹਨਾਂ ਟਾਈਮ ਵਧਾਇਆ ਗਿਆ ਵੀ ਜੇ ਕਿਸੇ ਦੇ ਮਨ 'ਚ ਸ਼ੰਕਾ ਹੋਏ ਉਹ ਅਗਲੇ ਦਿਨ ਨੌ ਵਜੇ ਤੱਕ, ਅੱਜ ਨੌ ਵਜੇ ਤੱਕ ਵੀ ਬੋਲੀ ਦੇ ਸਕਦਾ।
ਹਾਂ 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 ਰਾਤ ਨੌ ਵਜੇ ਤੱਕ?
ਹਾਂ, ਨਾ ਸਵੇਰ ਦੇ, ਅੱਜ ਦੀ ਸਵੇਰ ਦੀ ਨਾ ਕੋਈ ਨਹੀਂ ਆਇਆ।
ਅੱਛਾ, ਠੀਕ ਆ, ਕੋਈ ਨਹੀਂ ਆਇਆ।
ਬਾਕੀ ਹੁਣ ਪਿੰਡ ਜੋ ਕਰੇਗਾ ਪਿੰਡ ਤੇ ਹੀ ਆ, ਜਿੰਨਾ ਇੰਨਾ ਕੁਝ ਕਰਵਾਇਆ।
ਹਾਂ
ਹਾਂਜੀ, ਆਪਾਂ ਤਾਂ ਸਹਿਮਤ ਆ, ਤੇ ਬਾਕੀ ਆਪਾਂ ਜਿਹੜੇ ਗੱਲਾਂ ਕੱਲ੍ਹ ਦੀਆਂ ਕਹੀਆਂ ਉੱਤੇ ਟਾਲਿਆ।
ਹਾਂ ਠੀਕ ਹੈ। ਇਹ ਫਿਰ ਹੌਲੀ ਹੌਲੀ ਬੋਲੀ ਦੂਜੀ ਪਾਰਟੀ ਵਧਾਉਂਦੀ ਗਈ ਤਾਂ ਦੋ ਕਰੋੜ ਤੱਕ ਪਹੁੰਚ ਗਈ ਫਿਰ ਇਹ।
ਹਾਂਜੀ ਹਾਂਜੀ, ਹੌਲੀ ਹੌਲੀ ਫਿਰ ਪੰਜਾਹ ਲੱਖ ਤੋਂ ਇਕਵੰਜਾ, ਪੈਂਹਠ, ਤੇ ਫਿਰ ਕਰੋੜ ਤੇ ਗਈ, ਕਰੋੜ ਤੋਂ ਬਾਅਦ ਫਿਰ ਤਾਂ ਚੜ੍ਹਦੀ ਚੜ੍ਹਦੀ ਦੋ ਤੇ ਫਿਰ ਚੱਲ ਗਈ।
ਹਾਂ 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 ਹਾਂ। ਇਹ ਤਾਂ ਪੰਜਾਬ ਦੇ ਵਿੱਚ ਸਭ ਤੋਂ ਵੱਧ ਹੋ ਗਈ ਬੋਲੀ। ਇਹ ਕੀ ਕਾਰਨ ਬਣਿਆ ਕਿ ਦੋ ਕਰੋੜ ਬਹੁਤ ਵੱਡੀ ਰਕਮ ਹੁੰਦੀ ਹੈ ਵੈਸੇ?
ਨਹੀਂ, ਦੋ ਕਰੋੜ ਵੱਡੀ ਤੇ ਹੈਗੀ ਆ, ਪਰ ਦੋ ਕਰੋੜ ਜਿਹੜਾ ਇੱਕ ਪਿੰਡ ਵੀ ਪਿੰਡ ਦਾ ਤੇ ਇੱਕ ਹਿਸਾਬ ਨਾਲ ਕੁਛ ਵੀ ਨਹੀਂ, ਦੋ ਕਰੋੜ ਨਾਲ ਕੀ ਕਰ ਸਕਦੇ ਆਪਾਂ?
ਹਾਂ ਹਾਂ
ਜਿੱਥੇ ਪਚਵੰਜਾ ਤੋਂ ਸੱਠ ਲੱਖ ਪਿੰਡ ਦਾ ਸਾਲ ਦਾ ਖਾਧਾ ਜਾਂਦਾ, ਦੋ ਕਰੋੜ ਨਾਲ ਕੀ ਬਣਨਾ?
ਹਾਂ
ਪਰ ਉਹਨਾਂ ਇਹ ਹੀ ਆਖਿਆ ਵੀ ਦੋ ਕਰੋੜ ਆਪਾਂ ਜਿਹੜੀ ਸੰਮਤੀ ਸੀ ਵੀ ਅਸੀਂ ਸਾਰੇ ਜਾਣੇ ਖੁਦ ਇਹ ਜਿਹੜਾ ਪਿੰਡ ਦਾ ਦੋ ਕਰੋੜ ਇਹ ਆਪਾਂ ਪਿੰਡ ਵਾਲੇ ਹੀ ਲਾਵਾਂਗੇ, ਇਹਦੇ 'ਚ ਕੋਈ ਜਿਹੜਾ ਸਰਪੰਚ ਬਣੇਗਾ ਜਾਂ ਮੈਂਬਰ ਬਣਦੇ ਆ ਸਾਡੀ ਪਾਰਟੀ ਦੇ, ਜਿਹੜਾ ਵੀ ਬਣੂਗਾ ਉਹਦੇ 'ਚ ਕੋਈ ਇੰਟਰਫੇਅਰ ਨਹੀਂ ਕਰੂਗਾ।
ਹਾਂ ਹੂੰ
ਇਹ ਦੋ ਕਰੋੜ ਉਹਨਾਂ ਕੋਲ ਪਹਿਲਾਂ ਲਿਆ ਜਾਵੇਗਾ ਤੇ ਦੋ ਕਰੋੜ ਦੇ ਜਿਹੜੇ ਕਾਰਗੁਜ਼ਾਰੀ ਉਹ ਪਿੰਡ ਹੋਏਗਾ, ਉਹਦੇ 'ਚ ਸਰਪੰਚ ਦਾ ਕੋਈ ਮਤਲਬ ਨਹੀਂ, ਕੋਈ ਪੰਚਾਇਤ ਦਾ ਨਹੀਂ, ਕੋਈ ਜ਼ਿਲ੍ਹੇ ਦਾ ਨਹੀਂ, ਬਲਾਕ ਦਾ ਨਹੀਂ, ਇਹਦੇ 'ਚ ਉਹ ਸਿਰਫ
ਹਾਂ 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 ਹਾਂ। ਇਹ ਕਿਹੜੀ ਜਗ੍ਹਾ ਤੇ ਲੱਗੂਗਾ ਦੋ ਕਰੋੜ ਰੁਪਈਆ?
ਦੋ। ਸਭ ਤੋਂ ਮੁਸ਼ਕਲ ਸੀਵਰੇਜ ਦੀ ਆ, ਪਾਣੀ ਦੀ, ਪਾਣੀ ਦਾ ਨਿਕਾਸ ਹੈ ਨਹੀਂ ਇੱਥੇ, ਛੱਪੜ ਹੈ ਨਹੀਂ ਗਾ।
ਅੱਛਾ। ਹਾਂ
ਅੱਜ ਤੋਂ ਪਹਿਲਾਂ ਕਾਫੀ ਚਿਰ ਵੀਡੀਓ ਪੈਂਦੀਆਂ ਰਹੀਆਂ, ਤੁਸੀਂ ਵੇਂਦੇ ਮੀਂਹਾਂ ਦੀਆਂ ਵੀ ਪੈਂਦੀਆਂ ਨੇ ਤੇ ਉਹਦੇ ਵਿੱਚ ਪਿੰਡ ਡੁੱਬਿਆ ਹੀ ਹੁੰਦਾ।
ਹਾਂ ਹਾਂ। ਹੂੰ।
ਹਾਂਜੀ,
ਪਿੰਡ ਦੀ ਕਿੰਨੀ ਕੁ ਆਬਾਦੀ ਹੈ, ਕੀ ਹੈ ਇਨਕਮ ਸੋਰਸ ਕੀ ਹੈ ਪਿੰਡ ਦੇ, ਕਿੰਨੀ ਕੁ ਪੰਚਾਇਤੀ ਜ਼ਮੀਨ ਹੈ?
ਪਿੰਡ ਤੇ ਗੁਰਦਾਸਪੁਰ ਜ਼ਿਲ੍ਹੇ 'ਚ ਦੂਜੇ ਤੀਜੇ ਨੰਬਰ ਤੇ ਹੀ ਆਉਣ ਡਿਆ ਆਬਾਦੀ 'ਚ ਵੀ ਤੇ ਰਕਬੇ 'ਚ ਵੀ। ਛਿਆਲੀ ਸੰਤਾਲੀ ਸੌ ਕਿੱਲਾ ਪੈਲੀ ਆ, ਜਿਹ 'ਚੋਂ ਸਾਢੇ ਤਿੰਨ ਸੌ ਤੋਂ ਪਲੱਸ ਪੰਚਾਇਤ ਦੀ ਆ, ਜਿਹੜੀ ਕਿ ਪਚਵੰਜਾ ਤੋਂ ਸੱਠ ਲੱਖ ਬੋਲੀ ਐਤਕਾਂ ਵੀ ਗਈ ਆ।
ਹਾਂ ਹਾਂ। ਅੱਛਾ।
ਆਮਦਨ ਤੇ ਬਹੁਤ ਆ, ਪਰ ਪਤਾ ਨਹੀਂ ਲੱਗਾ ਲੋਕਾਂ ਨੂੰ ਵੀ ਜਾਂਦੀ ਕਿੱਥੇ ਆ। ਡੈਡੀ ਸਰਪੰਚ ਰਹੇ ਦੋ ਹਜ਼ਾਰ ਤਿੰਨ 'ਚ ਤੇ ਉਹਦੇ 'ਚ ਉਦੋਂ ਪ੍ਰਬੰਧ ਕਿਸੇ ਕਾਰਨ ਕਰਕੇ ਮੈਂਬਰ ਘੱਟ ਗਿਆ, ਕੋਰਮ ਪੂਰਾ ਨਾ ਹੋਣ ਕਰਕੇ ਬੜਾ ਜ਼ੋਰ ਜਾਇਆ ਕੋਈ ਚਲੋ ਪ੍ਰਬੰਧਕ ਲਾ ਕੇ ਉਹ 'ਚ ਕਾਫੀ ਚੀਜ਼ਾਂ ਹੁਣ ਤੱਕ ਲੱਭਣ ਡੀਆਂ ਨੇ।
ਅੱਛਾ। ਹਾਂ ਹਾਂ
ਪੰਚਾਇਤ ਘਰ ਆ, ਜੰਜ ਘਰ ਆ, ਸ਼ਮਸ਼ਾਨ ਘਾਟ 'ਚ ਜਨਰੇਟਰ ਲਾਏ ਗਏ ਸੀ ਇੰਨਾ ਵਧੀਆ, ਤੇ ਉਹਦੇ ਤੋਂ ਬਾਅਦ ਉਹੀ ਗਲੀਆਂ 'ਚ ਅੱਜ ਤੱਕ ਇੱਟਾਂ ਲੱਗੀਆਂ ਨੇ, ਜਾਂ ਕੋਈ ਦੋ ਚਾਰ ਗਲੀਆਂ ਨੂੰ ਬਦਲਦੇ ਆ ਤੇ ਉਹ ਜਿਹੜਾ ਪਚਵੰਜਾ ਲੱਖ ਜਾਂ ਸੱਠ ਲੱਖ ਉੱਥੇ ਖਤਮ ਹੋ ਜਾਂਦਾ, ਉਹਦਾ ਕੋਈ ਵੀ ਰਿਕਾਰਡ ਨਹੀਂ ਰਹਿ ਜਾਂਦਾ ਵੀ ਕਿੱਧਰ ਜਾਂਦਾ।
ਹਾਂ ਹਾਂ ਹੂੰ ਹਾਂ ਹਾਂ ਹਾਂ
ਪਿੰਡ ਵਾਲੇ ਵਹਿੰਦੇ ਰਹਿ ਜਾਂਦੇ ਵੀ ਸੱਠ ਆਇਆ ਹੀ ਗਿਆ ਕਿੱਥੇ।
ਹਾਂ। ਇਹ ਫਿਰ ਜਿਵੇਂ ਕੱਲ ਦੀ ਵੀਡੀਓ ਵਾਇਰਲ ਹੋਈ, ਬੜੇ ਸਾਰੇ ਲੋਕ ਥੱਲੇ ਕਮੈਂਟ ਵੀ ਕਰਦੇ ਨੇ, ਕਹਿੰਦੇ ਨੇ ਜੇ ਦੋ ਕਰੋੜ ਦੇਣਾ ਤਾਂ ਇਹ ਫਿਰ ਕੱਢਣਾ ਵੀ ਉੱਥੋਂ ਹੀ ਆ।
ਨਹੀਂ ਜੀ, ਉਹ ਵੇਖੋ ਜੀ, ਉਹ ਤੇ ਜਿਹੜਾ ਦੋ ਕਰੋੜ ਦੇ ਦੇਣਾ, ਬਾਕੀ ਹੁਣ ਕੱਢਦੇ ਤੇ ਸ਼ੁਰੂ ਤੋਂ ਉਹ ਤੇ ਆਪ ਦੀ ਸ਼ੌਂਕ ਆ, ਜਿਹਨੇ ਦੋ ਦੋ ਕਰੋੜ ਲਾਉਣਾ ਉਹਨੇ ਸ਼ੌਂਕ ਵਾਲਾ ਹੀ ਲਾ ਸਕਦਾ, ਦੂਜਾ ਕਿੰਨੇ ਲਾਉਣਾ, ਜਾਂ ਜਿਹਦੇ ਜਾਨ ਆ ਉਹਨੇ ਹੀ ਲਾਉਣਾ।
ਹਾਂ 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 ਹਾਂ
ਪਿੰਡ 'ਚ ਤੇ ਕਿਸੇ ਨੂੰ ਵੀ ਉਹਨਾਂ ਚੈਲੰਜ ਕੀਤਾ ਖੁੱਲੀ ਬੋਲੀ ਦਿਓ, ਇਸੇ ਕਰਕੇ ਆਖਿਆ ਨਾ, ਮੰਨ ਲਓ ਸ਼ੌਂਕ ਦੇ ਉਹ ਤੇ ਚਲੋ ਪੰਚਾਇਤ ਦੀ ਕਵਰੀ ਆ, ਕਿੱਦਾਂ ਕਰਦੀ ਆ, ਕਿੰਨਾ ਇਨਕਮ ਆਉਂਦੀ ਆ, ਉਹਦੇ 'ਚ ਕਿਸ ਤਰ੍ਹਾਂ ਆਪਾਂ ਲਾਉਨੇ, ਉਹ ਤੇ ਚਲੋ ਪੰਚਾਇਤ ਨੇ ਕਰਨਾ, ਪਰ ਪਿੰਡ ਦੇ ਨਾਲ ਹੀ ਰਵਾਂ ਆਪਾਂ ਦਾ ਇਹੀ ਫੈਸਲਾ ਵੀ ਆਪਾਂ ਨਾਲ ਰਹਿ ਕੇ ਹੀ ਕਰਾਂਗੇ।
ਹਾਂ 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 ਹੁਣ ਫਿਰ ਫਾਈਨਲ ਹੋ ਗਿਆ ਤੁਹਾਡਾ, ਜੇ ਕੋਈ ਬੋਲੀ ਦੇਣ ਨਹੀਂ ਆਇਆ ਤਾਂ?
ਹਾਂਜੀ, ਨੌ ਵਜੇ ਤੱਕ ਆਪਾਂ ਫਿਰ ਵੀ ਉਡੀਕ ਕੀਤੀ ਸੀ ਵੀ ਕਿਸੇ ਨੂੰ ਮਨ 'ਚ ਸ਼ੱਕ ਨਾ ਰਹਿ ਜੇ, ਤੇ ਉਹਦੇ ਤੋਂ ਬਾਅਦ ਜਿਹੜਾ ਆ ਅੱਜ ਨਹੀਂ ਆਇਆ।
ਹਾਂ
ਬਾਕੀ ਜੋ ਪਿੰਡ ਦਾ ਹੁਕਮ ਹੈ ਹੁਣ ਉਹੀ ਹੋਣਾ, ਕਿਉਂਕਿ ਇਹ ਖੇਡ ਤੇ ਹੈ ਨਹੀਂ, ਤਿੰਨ ਦਿਨ ਤੋਂ ਤੇ ਲੌਸਮੈਂਟਾਂ ਹੋ ਰਹੀਆਂ ਨੇ, ਹਨਾ, ਫਿਰ ਰੋਜ਼ ਲੈਣ ਲੋਕਾਂ ਕੋਲ ਇੰਨਾ ਟਾਈਮ ਹੀ ਨਹੀਂ ਆ ਅੱਜ ਕੱਲ੍ਹ।
ਹਾਂ ਹਾਂ
ਜੇ ਕੋਈ ਉਹਨਾਂ ਕਿਹਾ ਵੀ ਜੇ ਕੱਲ੍ਹ ਨੂੰ ਕੋਈ ਇਲੈਕਸ਼ਨ ਹੁੰਦੀ ਆ ਉਹਦਾ ਵਿਰੋਧ ਕਰਾਂਗੇ, ਵੀ ਜਾਂ ਕੋਈ ਕੀ ਕਰਦੇ, ਉਹ ਤੇ ਪਿੰਡ ਨੇ ਕਰਨਾ, ਆਪਾਂ ਨੂੰ ਤਾਂ ਕੋਈ ਇਸ ਗੱਲ ਦਾ ਹੈ ਨਹੀਂਗਾ।
ਹਾਂ ਹਾਂ, ਅਜੇ ਕੋਈ ਡਿਸੀਜਨ ਲਿਆ ਨਹੀਂ ਪਿੰਡ ਵਾਲਿਆਂ ਨੇ ਫਿਰ ਇਕੱਠੇ ਹੋ ਕੇ ਅਜੇ?
ਨਹੀਂ ਨਹੀਂ, ਪਿੰਡ ਵਾਲੇ ਵੇਖੋ ਹੁਣ ਉਹਨਾਂ ਦੇ ਹੱਥ ਆ, ਜਿੰਨਾ ਐਡਾ ਤਗੜਾ ਫੈਸਲਾ ਕਰਾ ਸਕਦੇ ਆ, ਪੰਚਾਇਤ ਘਰ ਵਿੱਚ ਖਿਲਾਰ ਕੇ ਬੋਲੀਆਂ ਦਵਾ ਸਕਦੇ ਆ ਜਾਂ ਉਹ ਗੁਰਦੁਆਰਾ ਸਾਹਿਬ 'ਚ ਲੌਸਮੈਂਟਾਂ ਕਰਵਾ ਸਕਦੇ, ਉਹ ਤੇ ਪਿੰਡ ਹੀ ਜਾਣਦਾ ਹੁਣ ਕੀ ਬਣਦਾ।
ਹਾਂ ਹਾਂ ਹਾਂ, ਇਹ ਫਿਰ ਚੈੱਕ ਤੁਸੀਂ ਦੇ ਆਏ ਹੋ ਉਹਨਾਂ ਨੂੰ ਹੁਣ ਜਾ ਕੇ?
ਨਹੀਂ, ਚੈੱਕ ਹਾਜ਼ਰ ਉਹ ਤੇ ਕੱਲ ਹੀ ਪਹਿਲੀ ਦੂਜੀ ਲੌਸਮੈਂਟ ਤੇ ਚੱਲ ਗਏ ਸੀ।
ਅੱਛਾ।
ਹਾਂ, ਬਾਕੀ ਤੁਹਾਨੂੰ ਪਤਾ ਹੀ ਅਸੀਂ ਤਾਂ ਬੀਜੇਪੀ ਦੇ ਹੈਗੇ ਵਰਕਰ ਆ, ਬੀਜੇਪੀ ਦੇ ਰਹਿਣਾ। ਇਹ 'ਚ ਕੋਈ ਨਹੀਂ, ਕੱਲ ਹੋਈਆਂ ਸੀ ਗੱਲਾਂ ਵੀ ਅਸੀਂ ਸਾਂਝੇ ਬਣ ਕੇ, ਆਵਾਜ਼ ਨਹੀਂ ਕੰਮ ਕਰਨਾ, ਦੱਸੋ ਵੀ ਬੀਜੇਪੀ ਨੇ ਕੁਝ ਕਰਕੇ ਵਿਖਾਇਆ, ਇਹ ਨਹੀਂ ਬਦਨਾਮ ਨਾ ਨਾ ਕਰੋ।
ਹਾਂ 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 ਹਾਂ
ਹਾਂਜੀ, ਆਪਾਂ ਬੀਜੇਪੀ ਦੇ ਵਰਕਰ ਆ, ਕਰਾਂਗੇ ਆਪਾਂ ਉਹਦੇ ਵਾਸਤੇ ਵਿਖਾਵਾਂਗੇ ਕੁਝ ਵੀ ਬੀਜੇਪੀ ਵਾਸਤੇ ਕੀਤਾ।
ਹੂੰ ਇਹ ਵੀ ਇੱਕ ਤੁਸੀਂ ਨਵੀਂ ਗੱਲ ਦੱਸੀ, ਆਮ ਤੌਰ ਤੇ ਅਸੀਂ ਦੇਖਦੇ ਹਾਂ ਬਹੁਤ ਘੱਟ ਨੇ ਬੀਜੇਪੀ ਦੇ ਜਿਹੜੇ ਵਰਕਰ ਨੇ ਜਾਂ ਸੱਤਾਧਾਰੀ ਪਾਰਟੀ ਵੱਲ ਜ਼ਿਆਦਾ ਝੁਕਾਅ ਹੁੰਦਾ, ਫਿਰ ਤੁਸੀਂ ਬੀਜੇਪੀ ਤੋਂ ਹੋ ਕੇ ਜਿਵੇਂ?
ਨਹੀਂ ਵੇਖੋ ਜੀ, ਫਿਰ ਇਹ ਤਾਂ ਹੋ ਗਏ ਨਾ ਵੀ ਜਿੱਧਰ ਨੂੰ ਮੇ ਰੋੜ ਪਿਆ ਉਧਰ ਨੂੰ ਹੀ ਸਾਰੇ ਰੁੜ ਗਏ।
ਹੂੰ ਹਾਂ
ਇਹ ਨਹੀਂ ਗੱਲ, ਗੱਲ ਉਹ ਹੁੰਦਾ ਜਿਹੜਾ ਬੰਦਾ ਆਪਣੀ ਝੰਡੇ ਥੱਲੇ ਰਵੇ, ਮੁੱਲ ਝੰਡੇ ਦਾ ਹੀ ਪੈਂਦਾ ਆ।
ਹਾਂ ਹਾਂ ਹਾਂ
ਭਾਵੇਂ ਤੁਸੀਂ ਬਦਲਦੇ ਜੇ ਹੁਣ ਜਾਂਦੇ ਆ ਵੱਡੇ ਵੱਡੇ ਜਾਖੜ ਸਾਹਿਬ ਵਰਗੇ, ਦੂਜੇ ਚੱਲ ਗਏ, ਅੱਜ ਉਹ ਚੱਲ ਗਿਆ, ਘਰ ਵਾਪਸੀ ਆ ਗਈ।
ਹਾਂ ਹਾਂ ਹੂੰ
ਘਰ ਵਾਪਸੀ ਤੇ ਜਿਹੜਾ ਇੱਕ ਵਾਰੀ ਛੱਡ ਗਿਆ ਉਹ ਘਰ ਕਿਥੋਂ, ਘਰ ਤੇ ਕੋਈ ਆਪਣਾ ਜੀ ਨਹੀਂ ਵੜਦਾ, ਦੁਬਾਰੇ ਘਰ ਚੱਲ ਜਾਓ ਤੇ ਹਨਾ।
ਹਾਂ
ਇਸ ਕਰਕੇ ਇਹ ਬੜਾ ਔਖਾ ਕਹਿਣਾ।
ਹਾਂ
ਅਸੀਂ ਆਪਣੇ ਹੀ ਝੰਡੇ ਬੀਜੇਪੀ ਥੱਲੇ ਇਹ ਕੰਮ ਰਹਿਨਮਾਈ ਹੇਠ ਆਪਾਂ ਸੇਵਾ ਕਰਾਂਗੇ।
ਹਾਂ
ਬੀਜੇਪੀ ਦੇ ਕੱਲ ਵੀ ਆਏ ਸਾਡੇ ਕੋਲ ਤੇ ਚਲੋ ਉਹਨਾਂ ਆਖਿਆ ਆਸ਼ੀਰਵਾਦ ਆ ਸਾਡਾ ਪਾਰਟੀ ਵੱਲੋਂ ਤੁਹਾਨੂੰ, ਪਰ ਬਾਕੀ ਅਸੀਂ ਛੋਟੇ ਜਿਹੇ ਵਰਕਰ ਆ ਉਹਦੇ, ਜਿੰਨਾ ਹੋ ਸਕਿਆ, ਜਿੰਨਾ ਸਰਕਾਰ ਸਾਡੇ ਲਈ ਕਰੇਗੀ, ਆਪਾਂ ਉਹਨਾਂ ਪਿੰਡ ਦਾ ਸਾਥ ਦੇਵਾਂਗੇ।
ਹਾਂ ਅੱਛਾ। ਹਾਂ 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 ਬੜੇ ਸਾਰੇ ਲੋਕਾਂ ਦੇ ਸਵਾਲ ਵੀ ਹੋਣੇ ਨੇ ਕਿ ਦੋ ਕਰੋੜ ਦੀ ਬੋਲੀ ਚਲੇਗੀ ਤਾਂ ਬਾਈ ਹੁਣੀ ਪਤਾ ਨਹੀਂ ਕੀ ਕਰਦੇ ਨੇ।
ਹੂੰ
ਤੁਸੀਂ ਫਿਰ ਖੇਤੀ ਕਰਦੇ ਹੋ, ਕੀ ਕੰਮ ਕਰ ਤੁਹਾਡਾ?
ਹਾਂਜੀ, ਘਰੇਲੂ ਜ਼ਿਮੀਂਦਾਰ ਆ ਆਪਾਂ, ਬਹੱਤਰ ਕਿੱਲੇ ਦੀ ਖੇਤੀ ਆ।
ਅੱਛਾ।
ਹਾਂਜੀ, ਦੋ ਭਾਈ ਆ ਆਪਾਂ, ਵਧੀਆ ਕੰਮ ਚੱਲੀ ਜਾਂਦਾ ਹੈ। ਬਾਕੀ ਮਹਾਰਾਜ ਦੀ ਕਿਰਪਾ, ਡੈਡੀ ਪਹਿਲੇ ਸਰਪੰਚ ਰਹਿ ਚੁੱਕੇ ਆ ਸਰਦਾਰ ਵਸੰਤ ਸਿੰਘ ਹੁਣੀ, ਬਹੁਤ ਉਹਨਾਂ ਦੇ ਕਾਰਗੁਜ਼ਾਰੀਆਂ ਹੋਈਆਂ ਲੱਭਦੀਆਂ ਪਿੰਡ 'ਚ।
ਹਾਂ ਹਾਂ
ਆਪਾਂ ਥੋੜਾ ਕਹਿੰਦੇ, ਪਿੰਡ ਬੋਲਦਾ, ਪਿੰਡ 'ਚ ਗਈ ਆ ਪ੍ਰੈਸ, ਸਾਰਾ ਕੁਝ ਲਾਈਵ ਹੋਇਆ, ਇਹਦੇ 'ਚ ਕੋਈ ਸ਼ੰਕਾ ਨਹੀਂ।
ਹਾਂ ਹਾਂ ਇਹ ਫਿਰ ਸਾਰਾ ਜਿਹੜੇ ਅਧਿਕਾਰੀ ਨੇ, ਚੋਣ ਅਧਿਕਾਰੀ, ਉਹਨਾਂ ਦੇ ਅਮਲ ਦੇ ਵਿੱਚ ਚੱਲਣ ਦਾ ਸਾਰਾ ਕੁਝ?
ਨਹੀਂ ਵੇਖੋ, ਚੋਣ ਅਧਿਕਾਰੀ ਦੇ ਉਦੋਂ ਅਮਲ 'ਚ ਹੋਣਾ ਜਦੋਂ ਪਿੰਡ ਫੈਸਲਾ ਅਟਲ ਕਰ ਗਿਆ।
ਹਾਂ ਹਾਂ ਹਾਂ
ਇਹ ਤੇ ਪਿੰਡ ਤੇ ਆ। ਜੇ ਮੰਨ ਲਓ ਹੁਣ ਕੋਈ ਕਾਗਜ਼ ਦਾਖਲ ਕਰਦਾ ਜਾਂ ਦੂਜਾ ਤੀਜਾ, ਉਹ ਤੇ ਪਿੰਡ ਵਿਰੋਧ ਕਰਦਾ, ਕੀ ਕਰਦਾ, ਉਹ ਤੇ ਪਿੰਡ ਨੇ ਕੱਲ ਦਾ ਹੀ ਲਾਈਵ ਕਿਹਾ, ਆਪਾਂ ਨੂੰ ਕੋਈ ਕਹਿਣ ਦੀ ਲੋੜ ਨਹੀਂ।
ਹਾਂ ਹਾਂ
ਹਾਂਜੀ, ਕਿਉਂਕਿ ਉਹ ਤੇ ਫਿਰ ਵੱਖਰੀ ਗੱਲ ਆ ਗਈ ਨਾ, ਸਾਰੇ ਆਪ ਦੇ ਆਪ ਦੇ ਘੋੜੇ ਭਜਾਉਣੇ ਆ। ਹਾਂਜੀ, okay, thank you.
ਹੂੰ ਠੀਕ ਹੈ ਜੀ, best of luck Atma Singh ji. ਤਾਂ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਆਤਮਾ ਸਿੰਘ ਨੇ ਜਿਹੜੇ ਜਿਨ੍ਹਾਂ ਦੇ ਵੱਲੋਂ ਬੋਲੀ ਦਿੱਤੀ ਗਈ ਹੈ, ਦੋ ਕਰੋੜ ਰੁਪਏ ਦੀ ਬੋਲੀ ਦੇ ਦਿੱਤੀ ਗਈ ਹੈ।
ਇਹ ਸਾਡੇ ਬੀਜੇਪੀ ਦੇ ਤਾਇਆ ਜੀ ਸਵੇਰ ਦੇ ਡੀਕ ਡੀਕ ਕੇ ਥੱਕ ਸੁਣਾ ਨਹੀਂ ਦਿੱਤਾ।
ਕਹਿੰਦੇ ਨੇ ਕਿ ਅੱਜ ਨੌਂ ਵਜੇ ਤੱਕ ਦਾ ਸਮਾਂ ਦਿੱਤਾ ਗਿਆ ਸੀਗਾ, ਪਰ ਨੌਂ ਵਜੇ ਤੱਕ ਕੋਈ ਨਹੀਂ ਆਇਆ ਤੇ ਹੁਣ ਇਹਨਾਂ ਦੇ ਵੱਲੋਂ ਜਿਹੜਾ ਉਹ ਇੱਕ ਕਿਸਮ ਦੇ ਨਾਲ ਕਹਿ ਰਹੇ ਨੇ ਕਿ ਫਾਈਨਲ ਮੰਨਿਆ ਜਾ ਰਿਹਾ ਕਿ ਅਜੇ ਤੱਕ ਕਿਸੇ ਨੇ ਬੋਲੀ ਨਹੀਂ ਦਿੱਤੀ ਤਾਂ ਪਿੰਡ ਦੇ ਵਿੱਚ।
ਓ ਵਧੀਆ। ਹੋਰ ਸਰ, ਧੰਨਵਾਦ। ਓ ਬੱਲੇ।